ਅੰਮ੍ਰਿਤਸਰ ਦੇ ਵਪਾਰੀਆਂ ਦੀ ਲੰਮੇ ਸਮੇਂ ਤੋਂ ਚਲਦੀ ਆ ਰਹੀ ਮੰਗ ਅੰਮ੍ਰਿਤਸਰ-ਫਿਰੋਜ਼ਪੁਰ ਰੇਲ ਲਿੰਕ, ਜਿਹੜਾ ਕਿ ਕਾਫੀ ਸਮਾਂ ਪਹਿਲਾਂ ਜਿਹੜਾ ਕਿ ਇਸ ਯੋਜਨਾ ਤੇ ਮਨਮੋਹਨ ਸਰਕਾਰ ਨੇ ਵੀ ਐਲਾਨ ਕੀਤਾ ਸੀ, ਪਰ ਇੰਪਲੀਮੈਂਟ ਨਹੀਂ ਹੋ ਸਕੀ ਸੀ। ਤਾਂ ਹੁਣ ਜਿਹੜਾ ਕਿ ਇਸ ਨੂੰ ਇੰਪਲੀਮੈਂਟੇਸ਼ਨ ਵੱਲ ਅੱਗੇ ਵਧਾਇਆ ਜਾ ਰਿਹਾ ਹੈ। ਬੀਤੇ ਕੱਲ ਜਿਹੜਾ ਕਿ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਵੱਲੋਂ ਐਲਾਨ ਕੀਤਾ ਗਿਆ ਹੈ। ਇਸ ਦੇ ਤਹਿਤ ਵਪਾਰੀਆਂ ਵਿੱਚ ਬਹੁਤ ਵੱਡੀ ਖੁਸ਼ੀ ਹੈ। ਮੇਰੇ ਨਾਲ ਪੰਜਾਬ ਪ੍ਰਦੇਸ਼ ਵਪਾਰ ਮੰਡਲ ਦੇ ਪ੍ਰਧਾਨ ਪਿਆਰਾ ਲਾਲ ਸੇਠ ਨਾਲ ਜਨਰਲ ਸਕੱਤਰ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਸੇਠ ਸਾਹਿਬ, ਕੀ ਕਹੋਗੇ? ਬਹੁਤ ਲੰਬੇ ਸਮੇਂ ਤੋਂ ਵਪਾਰੀ ਮੰਗ ਕਰ ਰਹੇ ਸੀ, ਹੁਣ ਉਸ ਮੰਗ ਨੂੰ ਬੂਰ ਪੈਂਦਾ ਵਿਖਾਈ ਦੇ ਰਿਹਾ, ਕੀ ਕਹੋਗੇ?
ਅੱਜ ਦਾ ਦਿਨ ਅਸੀਂ ਇਤਿਹਾਸਿਕ ਸਮਝਦੇ ਹਾਂ, ਕਿਉਂਕਿ ਇਹ ਸਾਡੀ 2004 ਤੋਂ ਮਿਹਨਤ ਜਿਹੜੀ ਲੱਗੀ ਸੀ, ਜਿਹਨੂੰ ਕਿ 2013 ਦੇ ਵਿੱਚ ਡਾਕਟਰ ਮਨਮੋਹਨ ਸਿੰਘ ਹਣਾਂ ਦੀ ਟਾਈਮ ਦੇ ਉੱਤੇ ਇਹਦੀ ਪਰਮਿਸ਼ਨ ਮਿਲੀ ਪਹਿਲੀ, ਔਰ ਉਹਦੇ ਬਾਅਦ 2014 ਦੇ ਵਿੱਚ ਜਿਹੜਾ ਬਜਟ ਪਾਸ ਹੋਣਾ ਸੀ, ਜਿਸ ਵੇਲੇ ਇਲੈਕਸ਼ਨ ਹੋਣੇ ਸੀ ਫੈਬਰੂਅਰੀ ਦੇ ਵਿੱਚ, ਉਹਦੇ ਵਿੱਚ ਅਸੀਂ ਇਹਨੂੰ ਰੇਲਵੇ ਬਜਟ ਦੇ ਵਿੱਚ ਪਾਸ ਕਰਵਾਇਆ ਪੰਜਾਬ ਪ੍ਰਦੇਸ਼ ਵਪਾਰ ਮੰਡਲ ਨੇ। ਔਰ ਅੱਜ ਇਹ ਸੁਪਨਾ ਜਿਹੜਾ ਸਾਡੇ ਪੂਰਵ ਪ੍ਰਧਾਨ ਸ਼੍ਰੀ ਅੰਮ੍ਰਿਤ ਲਾਲ ਜੈਨ ਜੀ ਔਰ ਅਸੀਂ ਜਿਸਲੇ 2004 ਤੋਂ ਇਹਦੇ ਮਗਰ ਲੱਗੇ ਸਾਂ, ਔਰ ਉਹਨੂੰ ਅੱਜ ਸਾਕਾਰ ਹੋਣ ਦੇ ਨਾਲ ਅਸੀਂ ਸਮਝਦੇ ਹਾਂ ਕਿ ਇਹ ਵਪਾਰੀ ਜਗਤ ਦੀ ਇੱਕ ਅੰਮ੍ਰਿਤਸਰ ਵਾਸਤੇ ਬਹੁਤ ਵੱਡੀ ਸੁਗਾਤ ਜਿਹੜੀ ਹੈ, ਉਹ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਔਰ ਰਵਨੀਤ ਬਿੱਟੂ ਜੀ, ਜਿਹੜੇ ਕਿ ਰੇਲਵੇ ਮਿਨਿਸਟਰ ਨੇ ਅੱਜ, ਔਰ ਥੋੜਾ ਸਭ ਤੋਂ ਜ਼ਿਆਦਾ ਮਿਹਨਤ ਜਿਹੜੀ ਹੈ ਉਹ ਅਸੀਂ ਵੀ ਲਾਈ ਹੈ, ਔਰ ਸਾਡਾ ਸਾਥ ਜਿਹੜਾ ਇਸ ਮਾਮਲੇ ਦੇ ਵਿੱਚ ਇਹ ਸ਼੍ਰੀ ਸ਼ਵੇਤ ਮਲਕ ਜੀ, ਜਿਹੜੇ ਐਕਸ ਮੈਂਬਰ ਰਾਜ ਸਭਾ, ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੇ ਬਹੁਤ ਇਸ ਕੰਮ ਦੇ ਵਿੱਚ, ਕਿਉਂਕਿ 15 ਦਿਨ ਪਹਿਲੇ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਕਿ ਹੁਣ ਤਰਨਤਾਰਨ ਦੇ ਵਿੱਚ ਉਹਨਾਂ ਨੇ ਆਣਾ ਅੰਮ੍ਰਿਤਸਰ ਇਲੈਕਸ਼ਨ ਵਾਸਤੇ, ਤੁਸੀਂ ਸਾਡਾ ਇਹ ਪੁਆਇੰਟ ਜਿਹੜਾ ਇਹਨੂੰ ਸਿਰੇ ਚੜਾਓ। ਰੇਲਵੇ ਦਾ ਜਿਹੜਾ ਪੱਟੀ ਮੱਖੂ ਦਾ ਬਜਟ, ਇਹ ਆਪਣਾ ਰੇਲ ਦਾ ਪ੍ਰੋਜੈਕਟ ਹੈ, ਪੰਜਾਬ ਸਰਕਾਰ ਕੋਲੋਂ ਸਾਨੂੰ ਕੋਈ ਉਮੀਦ ਨਹੀਂ, ਕਿਉਂਕਿ ਅਸੀਂ ਤੇ ਸੋਸ਼ਲ ਇੰਪੈਕਟ ਅਸੈਸਮੈਂਟ ਵੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਕੋਲੋਂ ਕਰਵਾਤੀ। ਅਸੀਂ ਬਜਟ ਵੀ 40 ਕਰੋੜ ਰੁਪਏ ਦਾ ਪੰਜਾਬ ਸਰਕਾਰ ਅਮਰਿੰਦਰ ਸਿੰਘ ਦੇ ਵੇਲੇ ਪਾਸ ਕਰਵਾਤਾ, ਲੇਕਿਨ ਜ਼ਮੀਨ ਅਕਵਾਇਰ ਇਹਨਾਂ ਦੀ ਇੰਟੈਂਸ਼ਨ ਨਹੀਂ ਸੀ ਪੰਜਾਬ ਸਰਕਾਰ ਦੀ। ਸੋ ਅੱਜ ਸੈਂਟਰਲ ਗਵਰਨਮੈਂਟ ਨੇ ਇਹ ਇੱਕ ਅੰਮ੍ਰਿਤਸਰ ਨੂੰ ਜਿਹੜਾ ਤੋਹਫਾ ਦਿੱਤਾ, ਔਰ ਮੈਂ ਸਮਝਣਾ ਕਿ ਇਹਦਾ ਪੰਜਾਬ ਦੇ ਵਿੱਚ ਕਾਫੀ, ਖਾਸ ਕਰ ਅੰਮ੍ਰਿਤਸਰ ਜਿਹੜਾ, ਇਹਦੀ ਡਿਵੈਲਪਮੈਂਟ ਦੇ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਇਸ ਪ੍ਰੋਜੈਕਟ ਦਾ ਹੋਏਗਾ, ਔਰ ਅੰਮ੍ਰਿਤਸਰ ਦੀ ਇਕਨੋਮਿਕ ਜਿਹੜੀ ਡਿਵੈਲਪਮੈਂਟ ਹੈ, ਉਹ ਇਹਦੇ ਤੇ ਬਹੁਤ ਆਧਾਰਿਤ ਹੈ। ਔਰ ਇਹਦੇ ਨਾਲ ਨਾਲ ਸਭ ਤੋਂ ਵੱਡਾ ਜਿਹੜਾ ਫਾਇਦਾ ਸਾਡੇ ਪੰਜਾਬ ਦੇ ਇਲਾਵਾ ਮੁਲਕ ਨੂੰ ਮਿਲੇਗਾ, ਉਹ ਇਹ ਹੈ ਕਿ this is a second defence line of India. ਕਿਉਂਕਿ ਇਹ ਜਿਹੜੇ ਸਾਡੇ ਸਤਲੁਜ ਔਰ ਬਿਆਸ ਦੇ ਉੱਤੇ ਆਲਰੇਡੀ ਜਿਹੜੀ ਰੇਲ ਟਰੈਕ ਚੱਲ ਰਹੀ ਹੈ, ਉਹਦੇ ਜਿਹੜੇ ਬ੍ਰਿਜ ਹੈਗੇ ਨੇ, ਉਹ ਅੰਗਰੇਜ਼ਾਂ ਦੇ ਵੇਲੇ ਪੁਰਾਣੇ ਹੋ ਚੁੱਕੇ ਨੇ, ਆਊਟਡੇਟਿਡ ਹੋ ਚੁੱਕੇ ਨੇ, ਉਹਨਾਂ ਦੀ ਕੋਈ ਭਰੋਸਾ ਨਹੀਂ ਹੈਗਾ। ਔਰ ਇਹ ਸੈਕੰਡ ਡਿਫੈਂਸ ਲਾਈਨ ਜਿਹੜੀ ਇੰਡੀਆ ਦੀ ਇਹਨਾਂ ਨੇ ਤਿਆਰ ਕੀਤੀ, ਇਸ ਪ੍ਰੋਜੈਕਟ ਨਾਲ ਹੋਏਗੀ, ਉਹ ਸਾਡੇ ਉਹਨਾਂ ਦੀ ਮਾਲ ਢੁਆਈ ਵਾਸਤੇ, ਮਿਲਟਰੀ ਦੇ ਮਾਲ ਢੁਆਈ, ਮਿਲਟਰੀ ਦੇ ਜਿਹੜੇ ਅਪਲਾਇੰਸ ਨੇ, ਮਿਲਟਰੀ ਦੇ ਔਜ਼ਾਰ, ਉਹਨਾਂ ਦੇ ਹਥਿਆਰ ਸਪਲਾਈ, ਉਹਦੇ ਵਾਸਤੇ ਬਹੁਤ ਵੱਡਾ ਇੱਕ ਯੋਗ, ਕਿਉਂਕਿ ਸਾਰੀ ਬਾਰਡਰ ਬੈਲਟ ਹੈ। ਔਰ ਇਹਦੇ ਨਾਲ ਨਾਲ ਐਕਸਪੋਰਟਰਸ ਜਿਹੜੇ ਇੰਪੋਰਟ ਕਰਦੇ ਜਾਂ ਐਕਸਪੋਰਟ ਕਰਦੇ ਨੇ, ਰਾਈਸ ਦੀ ਅੰਮ੍ਰਿਤਸਰ ਤੋਂ ਬਹੁਤ ਵੱਡੀ ਐਕਸਪੋਰਟ ਹੈ, ਉਹਨਾਂ ਨੂੰ ਵੀ ਬਹੁਤ ਵੱਡਾ ਫਾਇਦਾ ਫਰੇਟ ਦਾ ਵੀ ਪਹੁੰਚੇਗਾ। ਇਹਦੇ ਇਲਾਵਾ ਸਭ ਤੋਂ ਵੱਡਾ ਟਾਈਮ ਹੈ ਕਿ 5 ਘੰਟੇ ਦਾ ਸਫ਼ਰ ਜਿਹੜਾ ਕਿ ਨਹੀਂ ਉਹ ਬੰਬੇ ਦਾ ਸ਼ਾਰਟ ਹੋਏਗਾ। 240 ਕਿਲੋਮੀਟਰ ਇੱਕ ਛੋਟੀ ਮਾਈਲੇਜ ਨਹੀਂ ਹੈਗੀ, ਬਹੁਤ ਵੱਡੀ ਮਾਈਲੇਜ ਹੈ 240 ਕਿਲੋਮੀਟਰ।
ਅੰਮ੍ਰਿਤਸਰ ਤੋਂ ਬੰਬੇ ਜਾਣਾ ਹੋਵੇ ਜਿਹਨੇ।
ਅੰਮ੍ਰਿਤਸਰ ਤੋਂ ਬੰਬੇ ਜਾਣ ਵਾਸਤੇ 240 ਕਿਲੋਮੀਟਰ ਦੀ ਰਾਹ ਜਿਹੜਾ ਸ਼ਾਰਟ ਹੋਏਗਾ। ਔਰ ਇਹਦੇ ਨਾਲ ਹੋਰ ਕਿੰਨੇ ਕੁ ਡਿਵੈਲਪਮੈਂਟ, ਮਾਝਾ ਔਰ ਮਾਲਵਾ ਇੱਕ ਲਾਈਨ ਤੇ ਆਏਗਾ, ਮਹਾਰਾਸ਼ਟਰਾ, ਗੁਜਰਾਤ, ਰਾਜਸਥਾਨ, ਉਹਦੇ ਨਾਲ ਨਾਲ ਆਪਣਾ ਮਾਲਵਾ ਔਰ ਮਾਝਾ ਇੱਕ ਲਾਈਨ ਤੇ ਹੋਣਗੇ, ਜਿਹਦੇ ਨਾਲ ਕਿ ਅੰਮ੍ਰਿਤਸਰ ਦੀ ਟੂਰਿਜ਼ਮ ਇੰਡਸਟਰੀ, ਇਕਨੋਮਿਕ ਡਿਵੈਲਪਮੈਂਟ, ਇਹ ਸਾਰੀਆਂ ਚੀਜ਼ਾਂ ਬਹੁਤ ਬੜਾਵੇ ਦੇ ਉੱਤੇ ਆਉਣਗੀਆਂ। ਧੰਨਵਾਦ।
ਬਿਲਕੁਲ ਜੀ, ਜਦੋਂ ਤੁਹਾਨੂੰ ਪਤਾ ਲੱਗਾ ਵੀ ਇਹ ਚੀਜ਼ ਤੇ ਹੁਣ ਜਿਹੜਾ ਕਿ ਬੂਰ ਪੈਣਾ ਸ਼ੁਰੂ ਹੋ ਗਿਆ, ਕਿਉਂਕਿ ਕਾਫੀ ਸਾਲ ਦੀ ਥੋੜੀ ਇਹ ਡਿਮਾਂਡ ਰਹੀ ਹੈ, ਉਹਦੇ ਨਾਲ ਵਪਾਰ ਤਾਂ ਬੂਸਟ ਹੋਵੇਗਾ ਵੀ, ਨਾਲ ਨਾਲ ਜਿੰਨੇ ਵੀ ਲੋਕ ਅੰਮ੍ਰਿਤਸਰ ਤੋਂ ਬੰਬੇ ਟਰੈਵਲ ਕਰਦੇ ਨੇ ਉਹਨਾਂ ਦੀ ਦੂਰੀ ਵੀ ਘਟੇਗੀ ਤੇ ਫਰੇਟ ਕੋਰੀਡੋਰ ਨੂੰ ਵੀ ਫਾਇਦਾ ਮਿਲੇਗਾ, ਕੀ ਕਹੋਗੇ?
ਸਰ, 2004 ਦੇ ਵਿੱਚ ਮੇਰੇ ਪਿਤਾ ਸ਼੍ਰੀ ਸਵਰਗੀ ਸ਼੍ਰੀ ਅੰਮ੍ਰਿਤ ਲਾਲ ਜੈਨ, ਜਿਹੜੇ ਤਤਕਾਲੀਨ ਪੰਜਾਬ ਪ੍ਰਦੇਸ਼ ਦੇ ਤਦ ਪ੍ਰਧਾਨ ਸੀ, ਉਹਨਾਂ ਨੇ ਇਹ ਸੁਪਨਾ ਦੇਖਿਆ ਸੀ ਔਰ ਇਹਦੇ ਬਾਰੇ ਪੂਰੀ ਡਿਟੇਲ ਰਿਪੋਰਟ ਬਣਾਈ। ਫਿਰ 2013 ਚ ਇੱਕ ਸ਼ਿਸ਼ਟ ਮੰਡਲ, ਜਿਸ 'ਚ ਓਮ ਪ੍ਰਕਾਸ਼ ਸੋਨੀ ਜੀ ਸੀ, ਪਿਆਰੇ ਲਾਲ ਸੇਠ ਸੀ ਤੇ ਮੇਰੇ ਸਵਰਗੀ ਪਿਤਾ ਤਤਕਾਲੀਨ ਪ੍ਰਧਾਨ, ਜਦੋਂ ਪੰਜਾਬ ਪ੍ਰਦੇਸ਼ ਵਪਾਰ ਮੰਡਲ ਦੇ ਪ੍ਰਧਾਨ ਸ਼੍ਰੀ ਅੰਮ੍ਰਿਤ ਲਾਲ ਜੈਨ, ਇਹ ਉਸ ਸਮੇਂ ਦੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਨੂੰ ਇਹ ਪ੍ਰੋਜੈਕਟ ਲੈ ਕੇ ਮਿਲੇ ਸੀ। ਔਰ ਇਹ ਪ੍ਰੋਜੈਕਟ ਦੇ ਬਾਰੇ ਜਦੋਂ ਉਹਨਾਂ ਨੇ ਉਹਨਾਂ ਨੂੰ ਸਾਰੀ ਬਰੀਫਿੰਗ ਦਿੱਤੀ, ਦੱਸਿਆ, and he was very impressed. ਉਹ ਬਹੁਤ ਇੰਪ੍ਰੈਸ ਹੋਇਆ ਪ੍ਰੋਜੈਕਟ ਦੇਖ ਕੇ, ਕਿਉਂਕਿ ਇਹ ਪ੍ਰੋਜੈਕਟ ਦੇ ਵਿੱਚ ਪਲੱਸ ਪੁਆਇੰਟਸ ਇੰਨੇ ਨੇ ਕਿ ਇੱਕ ਇਹ ਕੋਰੀਡੋਰ ਹੈ ਬਾਰਡਰ ਬੈਲਟ ਲਈ, ਇਹਦੇ ਲਈ ਜਿੱਥੇ ਕਿ ਟੂਰਿਜ਼ਮ ਨੂੰ ਬੜਾਵਾ ਮਿਲਣਾ ਹੈ, ਟ੍ਰੇਡ ਨੂੰ ਬੜਾਵਾ ਮਿਲਣਾ ਹੈ, ਡਿਫੈਂਸ ਲਈ ਇੱਕ ਸੈਕਿੰਡ ਡਿਫੈਂਸ ਲਾਈਨ ਬਣਨੀ ਹੈ, ਮਾਝਾ ਮਾਲਵਾ ਇੱਕ ਹੋ ਜਾਣਾ ਹੈ। ਅੱਜ ਮਾਲਵਾ ਤੋਂ ਕਿਸੇ ਨੇ ਮਾਝਾ ਆਉਣਾ ਹੈ ਤਾਂ ਉਹਨੂੰ ਦੁਆਬਾ ਟੱਪ ਕੇ ਆਉਣਾ ਪੈਂਦਾ ਹੈ, ਉਹ ਸਿੱਧਾ ਮਾਝੇ ਤੋਂ ਮਾਲਵਾ ਆ ਸਕਦਾ ਹੈ। ਔਰ ਇਹਦੇ ਪ੍ਰੋਜੈਕਟਸ ਦੇ ਜਦੋਂ ਉਹਨਾਂ ਨੇ ਮੈਰਿਟਸ ਦੇਖੇ, ਉਹਨਾਂ ਨੇ ਇਹਨੂੰ ਪਾਸ ਕਰਵਾਇਆ। ਉਸ ਤੋਂ ਬਾਅਦ ਅਸੀਂ ਪੰਜਾਬ ਸਰਕਾਰ ਦੇ ਮਗਰ ਵੀ ਲੱਗੇ ਰਹੇ ਕਾਫੀ ਟਾਈਮ ਔਰ ਇਹ ਪ੍ਰੋਜੈਕਟ ਨੂੰ ਗਜਟ ਕਰਾਇਆ। 50 ਕਰੋੜ ਰੁਪਇਆ ਅਸੀਂ ਇਹ ਪੰਜਾਬ ਸਰਕਾਰ ਲਈ ਇਹ ਸਾਈਡ ਕਰਾਇਆ ਤਾਂ ਕਿ ਇਹ ਭੂਮੀ ਅਧਿਗ੍ਰਹਿਣ ਕੀਤੀ ਜਾਏ ਔਰ ਇਹਨੂੰ ਭੂਮੀ ਨੂੰ ਸਰਕਾਰ ਨੂੰ ਸੌਂਪਿਆ ਜਾਏ, ਰੇਲਵੇ ਮਿਨਿਸਟਰੀ ਨੂੰ, ਤਾਂ ਕਿ ਇਹ ਪ੍ਰੋਜੈਕਟ ਸ਼ੁਰੂ ਹੋ ਸਕੇ। ਲੇਕਿਨ ਕਈ ਕਾਰਨਵਸ਼ ਇਹ ਪ੍ਰੋਜੈਕਟ ਡਿਲੇ ਹੁੰਦਾ ਰਿਹਾ। ਲੇਕਿਨ ਅੱਜ ਮੈਨੂੰ ਕੱਲ੍ਹ ਜਦੋਂ ਪਤਾ ਚੱਲਿਆ ਕਿ ਕੇਂਦਰੀ ਮੰਤਰੀ ਸ਼੍ਰੀ ਰਵਨੀਤ ਬਿੱਟੂ ਜੀ ਨੇ ਔਰ ਸ਼ਵੇਤ ਮਲਿਕ ਜੀ ਨੇ ਜਿਹੜੇ ਆਪਣਾ ਉਪਰਾਲਾ ਕੀਤਾ, ਉਹਦੇ ਨਾਲ ਇਹ ਅਪਰੂਵਲ ਮਿਲ ਗਈ ਹੈ ਔਰ ਇਹ ਪ੍ਰੋਜੈਕਟ ਜਲਦੀ ਸਟਾਰਟ ਹੋ ਰਿਹਾ ਹੈ, ਤੇ ਸਾਨੂੰ ਬਹੁਤ ਵਪਾਰੀਆਂ 'ਚ ਕੋਈ ਇੱਕਦਮ ਖੁਸ਼ੀ ਦੀ ਲਹਿਰ ਸੀ ਕਿ ਕਾਫੀ ਟਾਈਮ ਤੋਂ ਜਿਹੜੀ ਸਾਡੀ ਡਿਮਾਂਡ ਚੱਲੀ ਆ ਰਹੀ ਹੈ, ਹੁਣ ਇਹ ਪੂਰੀ ਹੋਏਗੀ ਔਰ ਇਹ ਪੱਟੀ ਮੱਖੂ ਜਿਹੜਾ ਰੇਲ ਲਿੰਕ ਹੈ, 25.7 ਕਿਲੋਮੀਟਰ ਦਾ ਪਏਗਾ ਔਰ ਇੱਕ ਸਾਨੂੰ ਨਵਾਂ ਕੋਰੀਡੋਰ ਮਿਲੇਗਾ।
ਸਮੀਰ ਜੀ, ਤੁਹਾਡੇ ਤਾਂ ਜਜ਼ਬਾਤ ਵੀ ਨਾਲ ਜੁੜੇ ਹੋਏ ਨੇ, ਕਿਉਂਕਿ ਤੁਹਾਡੇ ਫਾਦਰ ਸਾਹਿਬ ਨੇ ਜਿਹੜੇ ਕਿ ਇਸ ਟਾਈਮ ਇਸ ਤੇ ਦੁਨੀਆ ਵਿੱਚ ਨਹੀਂ ਨੇ, ਹਨਾ, ਉਹਨਾਂ ਨੇ ਇਸ ਚੀਜ਼ ਦੀ ਜਿਹੜੀ ਕਿ ਉਹ ਡਿਮਾਂਡ ਕੀਤੀ ਸੀ।
ਬਿਲਕੁਲ ਜੀ, ਸੈਂਟੀਮੈਂਟਲੀ ਵੀ ਅਸੀਂ ਨਾਲ ਇਹਦੇ ਜੁੜੇ ਹੋਏ ਹਾਂ ਔਰ ਕਾਫੀ ਟਾਈਮ ਤੋਂ ਪ੍ਰੋਜੈਕਟ ਨੂੰ ਅਸੀਂ ਪਰਸੂ ਕਰ ਰਹੇ ਹਾਂ ਔਰ ਅਸੀਂ ਐਸਾ ਕੋਈ ਵੀ ਦਰਵਾਜ਼ਾ ਨਹੀਂ ਜਿਹੜਾ ਹੈ ਪ੍ਰੋਜੈਕਟ ਲਈ ਅਸੀਂ ਨਹੀਂ ਖੜਕਾਇਆ। ਔਰ ਮੈਂ ਸਾਰਿਆਂ ਦਾ, ਸ਼੍ਰੀ ਓਮ ਪ੍ਰਕਾਸ਼ ਸੋਨੀ ਜੀ ਦਾ, ਸ਼ਵੇਤ ਮਲਿਕ ਜੀ ਦਾ, ਰਵਨੀਤ ਬਿੱਟੂ ਜੀ ਦਾ, ਡਾਕਟਰ ਮਨਮੋਹਨ ਸਿੰਘ ਜੀ ਦਾ, ਸਾਰੇ ਹੀ ਉਹ ਲੋਕਾਂ ਦਾ ਜਿਨ੍ਹਾਂ ਨੇ ਇਹ ਪ੍ਰੋਜੈਕਟ ਨੂੰ ਆਪਣਾ ਉਪਰਾਲੇ ਨੂੰ ਅੱਗੇ ਵਧਾਇਆ ਹੈ ਔਰ ਖਾਸ ਕਰਕੇ ਸਾਡੇ ਤਤਕਾਲੀਨ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਕਿ ਉਹਨਾਂ ਨੇ ਅੱਜ ਬਾਰਡਰ ਬੈਲਟ ਦੀ ਡਿਮਾਂਡ ਨੂੰ ਮੰਗਿਆ।
ਤੇ ਫਾਦਰ ਸਾਹਿਬ ਨੂੰ ਵੀ ਸ਼ਰਧਾਂਜਲੀ, ਹੁਣ ਸੱਚੀ ਸ਼ਰਧਾਂਜਲੀ ਹੋਏਗੀ, ਕਿਉਂਕਿ ਇਹ ਪ੍ਰੋਜੈਕਟ ਜਦੋਂ ਨੇਪਰੇ ਚੜ੍ਹੇਗਾ, ਕਿਉਂਕਿ ਤੁਹਾਡੇ ਫਾਦਰ ਦੀ ਜਿਹੜੀ ਕਿ ਇਹ ਇੱਕ ਸੁਪਨਾ ਸੀਗਾ ਵੀ ਇਹ ਪ੍ਰੋਜੈਕਟ।
ਬਿਲਕੁਲ ਜੀ, ਇਹ ਸੁਪਨਾ ਮੇਰੇ ਫਾਦਰ ਸਾਹਿਬ ਦਾ ਸੀ। ਉਹਨਾਂ ਨੇ ਇਹਦੇ ਤੇ ਕਾਫੀ ਡਿਟੇਲ research ਕੀਤੀ ਪਹਿਲੇ 3-4 ਸਾਲ। ਇਹਦੀ ਸੋਸ਼ਲ ਇੰਪੈਕਟ ਰਿਪੋਰਟ ਵੀ ਬਣਵਾਈ ਅਸੀਂ ਆਪਣਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਔਰ ਕਾਫੀ ਟਾਈਮ ਉਹਨਾਂ ਨੇ ਮਿਹਨਤ ਕਰਨ ਤੋਂ ਬਾਅਦ ਇਹ ਪ੍ਰੋਜੈਕਟ ਨੂੰ ਅੱਗੇ ਰੱਖਿਆ ਸੀ ਔਰ ਅੱਜ ਇਹ ਉਪਰਾਲਾ ਸਿਰੇ ਚੜ੍ਹਦੇ ਹੋਏ ਉਹਨਾਂ ਨੂੰ ਬਹੁਤ ਬਹੁਤ ਇਸ ਗੱਲ ਦੀ ਮੈਂ ਸ਼ਰਧਾਂਜਲੀ ਵੀ ਦੇਣਾ ਕਿ ਉਹਨਾਂ ਨੂੰ ਇਸ ਗੱਲ ਦੀ ਵਾਕਈ ਜਿੱਥੇ ਵੀ ਉਹ ਸੁਰਗਾਂ 'ਚ ਵਾਸ ਕਰਦੇ ਹੋਣਗੇ, ਉਹਨਾਂ ਨੂੰ ਖੁਸ਼ੀ ਹੋਏਗੀ।
ਤੇ ਹੁਣ ਕੀ ਡਿਮਾਂਡ ਕਰਦੇ ਹੋ? ਕਿਉਂਕਿ ਪਹਿਲਾਂ ਵੀ 10-11 ਸਾਲ ਪਹਿਲੇ ਘੋਸ਼ਣਾ ਹੋਈ ਪਰ ਇੰਪਲੀਮੈਂਟ ਨਹੀਂ ਹੋਇਆ। ਹੁਣ ਵੀ ਪੰਜਾਬ ਸਰਕਾਰ ਨੂੰ ਕੀ ਤੁਸੀਂ ਡਿਮਾਂਡ ਕਰੋਗੇ, ਕੀ ਅਪੀਲ ਕਰਨਾ ਚਾਹੋਗੇ?
ਦੇਖੋ, ਮੈਂ ਤੇ ਇਹ ਅਪੀਲ ਕਰਨਾ ਚਾਹਾਂਗੇ ਕਿ ਇਹ ਜਿਹੜਾ ਪ੍ਰੋਜੈਕਟ ਹੈ, ਇਹਦੇ ਵਿੱਚ ਸਾਨੂੰ ਰਾਜਨੀਤੀ ਤੋਂ, ਜਾਤੀ, ਧਰਮ ਤੋਂ, ਸਭ ਨੂੰ ਤੋਂ ਉੱਪਰ ਉੱਠ ਕੇ ਲੋਕਾਂ ਦੀ ਭਲਾਈ ਲਈ, ਦੇਸ਼ ਭਲਾਈ ਲਈ ਇਹ ਪ੍ਰੋਜੈਕਟ ਨੂੰ ਅੱਗੇ ਲਿਆਉਣ ਲਈ ਸਾਰਿਆਂ ਨੂੰ ਇਕਜੁੱਟ ਹੋ ਕੇ ਇਹਨੂੰ ਇੱਥੇ ਕੰਮ ਕਰਨਾ ਚਾਹੀਦਾ ਔਰ ਇਹਦੀ ਇੰਪਲੀਮੈਂਟੇਸ਼ਨ ਜਲਦ ਤੋਂ ਜਲਦ ਹੋਣੀ ਚਾਹੀਦੀ ਹੈ।
ਬਿਲਕੁਲ, ਅੰਮ੍ਰਿਤਸਰ-ਫਿਰੋਜ਼ਪੁਰ ਰੇਲ ਲਿੰਕ ਲਾਈਨ ਜਿਹੜਾ ਪ੍ਰੋਜੈਕਟ ਹੈ, ਉਸ ਦੀ ਇੰਪਲੀਮੈਂਟੇਸ਼ਨ ਜਲਦ ਤੋਂ ਜਲਦ ਹੋਣੀ ਚਾਹੀਦੀ ਹੈ, ਕਿਉਂਕਿ ਪੰਜਾਬ ਪ੍ਰਦੇਸ਼ ਵਪਾਰ ਮੰਡਲ ਨੇ ਬਹੁਤ ਸਾਲ ਪਹਿਲਾਂ ਇਸ ਦੀ ਡਿਮਾਂਡ ਕੀਤੀ ਸੀ। ਜਿਸ ਨੇ ਡਿਮਾਂਡ ਕੀਤੀ ਸੀ ਅੰਮ੍ਰਿਤ ਲਾਲ ਜੈਨ, ਭਾਵੇਂ ਉਹ ਦੁਨੀਆ ਵਿੱਚ ਨਹੀਂ ਨੇ, ਉਹਨਾਂ ਦੇ ਬੇਟੇ ਸਮੀਰ ਜੈਨ ਨੇ ਭਾਵੁਕ ਹੁੰਦਿਆਂ ਆਖਿਆ ਕਿ ਉਹਨਾਂ ਦੇ ਪਿਤਾ ਦੀ ਜਿਹੜੀ ਡਿਮਾਂਡ ਹੈ, ਉਸ ਨੂੰ ਹੁਣ ਬੂਰ ਪੈਂਦਾ ਹੋਇਆ ਦਿਖਾਈ ਦੇ ਰਿਹਾ। ਔਰ ਉਹਨਾਂ ਨੇ ਪੰਜਾਬ ਸਰਕਾਰ ਤੋਂ ਵੀ ਅਪੀਲ ਕੀਤੀ ਹੈ ਵੀ ਛੇਤੀ ਤੋਂ ਛੇਤੀ ਲੈਂਡ ਐਕਵਾਇਰ ਕੀਤੀ ਜਾਵੇ ਤਾਂ ਜੋ ਜਿਹੜਾ ਇਹ ਪ੍ਰੋਜੈਕਟ ਹੈ ਇਹ ਨੇਪਰੇ ਚੜ੍ਹੇ, ਜਿਸ ਨਾਲ ਕਿ ਵਪਾਰੀਆਂ ਨੂੰ ਫਾਇਦਾ ਤਾਂ ਹੈ ਹੀ, ਜਿਹੜੇ ਅੰਮ੍ਰਿਤਸਰ ਤੋਂ ਮੁੰਬਈ, ਮੁੰਬਈ ਤੋਂ ਅੰਮ੍ਰਿਤਸਰ ਟਰੈਵਲ ਕਰਦੇ ਨੇ, ਉਹਨਾਂ ਦਾ ਸਫ਼ਰ ਵੀ ਜਿਹੜਾ ਕਿ ਕਾਫੀ ਬਚੇਗਾ, ਸਮਾਂ ਬਚੇਗਾ, ਨਾਲ ਪੈਸਾ ਵੀ ਬਚੇਗਾ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, DainikSavera TV, Amritsar.